ਦੇ ਵਿੱਚ, ਆਮ ਆਦਮੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਇਸਤਕਬਾਲ, ਉਹਨਾਂ ਦਾ ਜੀ ਆਇਆਂ। ਤੁਹਾਡਾ ਆਪਣਾ ਪਰਿਵਾਰ ਹੈ, ਹੱਥ ਫੜ ਕੇ ਤੁਸੀਂ ਤਲਬੀਰ ਗਿੱਲ ਦਾ ਵੀ, ਅਮਨ ਅਰੋੜੇ ਦਾ ਵੀ ਤੇ ਭਗਵੰਤ ਮਾਨ ਜੀ ਦਾ ਵੀ ਹੱਥ ਫੜ ਕੇ ਤੁਸੀਂ ਕੰਮ ਕਰਾਇਓ। ਇਹ ਤੁਹਾਨੂੰ ਮੈਂ ਅੱਜ ਕਹਿ ਕੇ ਚੱਲਿਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਤੁਸੀਂ ਮੇਰੀ ਸਭ ਤੋਂ ਪਹਿਲਾਂ ਬਾਂਹ ਫੜੀ। ਮੈਂ ਤੁਹਾਡੇ ਕੋਲ ਗਿਆ, ਮੇਰਾ ਵੀਰ ਲਾਡੀ ਢੋਸ ਜੀ ਨਾਲ ਲੈ ਕੇ ਗਏ, ਧੁੰਨ ਸਾਹਿਬ ਨਾਲ, ਹੋਰ ਸਤਿਕਾਰਤ ਸ਼ਖਸੀਅਤਾਂ, ਤੁਸੀਂ ਉਸ ਦਿਨ ਹੀ ਮੋਹਰ ਲਾਤੀ ਸੀ। ਹੁਣ ਮੈਂ ਬੇਨਤੀ ਕਰੂੰਗਾ, ਸਤਿਕਾਰਯੋਗ ਜਿਹੜੇ ਸਰਪੰਚ ਸਾਹਿਬ ਅੱਜ ਸ਼ਾਮਲ ਹੋਣੇ ਆ, ਉਹਨਾਂ ਨੂੰ ਬੇਨਤੀ ਆ ਡੀ ਦੇ ਵਿੱਚ ਆ ਜਾਓ। ਕਾਕਾ, ਉਹ ਆਪਣੇ ਸਰੋਪੇ ਵੀ ਲੈ ਆਓ। ਮੈਂ ਆ ਗਿਆ ਸਰ। ਆ ਪੈਨ ਦੇ, ਪੈਨ ਦੇ। ਸਿਆਲਕਾ ਨਾਮ ਬੋਲੀ ਜਾਏਗਾ। ਬੋਲੀ ਜਾਓ। ਸਰਕਾਰਾਂ ਦੇ ਜਵਾਈ ਦੀ ਡੈਥ ਹੋ ਗਈ, ਵਿਚਾਰਾ ਆਇਆ ਨਹੀਂ, ਦਧਾਲਾ। ਚਲੋ ਮੈਂ ਬੋਲਦਾ। ਮੈਂ ਬੇਨਤੀ ਕਰਦਾ ਤਲਵੰਡੀ, ਸਨਮਾਨਿਤ ਬਾਅਦ ਚ ਕਰਦੇ ਆਪਾਂ, ਸਰਪੰਚਾਂ ਨੂੰ ਕਰਾ ਦਈਏ ਪਹਿਲਾਂ। ਤਲਵੰਡੀ ਦਸੰਦਾ ਸਿੰਘ ਤੋਂ ਮੇਰਾ ਬਹੁਤ ਹੀ ਛੋਟਾ ਵੀਰ ਜਤਿੰਦਰ ਸਿੰਘ ਜੀ, ਆਓ ਜੀ, ਅੱਗੇ ਆਓ। ਇਹ ਮੌਜੂਦਾ ਸਰਪੰਚ ਹੈ ਜੀ। ਇੱਕ ਟਰਮ ਵਿੱਚੋਂ ਕੋਈ ਹੋਰ ਬਣਿਆ, ਲੌਂਗ ਟਰਮ ਤੋਂ ਇਹਦੇ ਦਾਦਾ ਜੀ, ਫਾਦਰ ਸਾਹਿਬ, ਇਹ ਗਾਂਹ ਇਹ ਬਣ ਗਿਆ ਜੀ। ਔਰ ਇਹਨਾਂ ਦੀ ਸਮੁੱਚੀ ਪੰਚਾਇਤ ਸ਼ਾਮਲ ਹੋ ਰਹੀ ਆ। ਸਤਿਕਾਰਯੋਗ ਚਾਟੀਵਿੰਡ ਲਹਿਲ ਤੋਂ ਸਰਦਾਰ ਸੁਰਿੰਦਰ ਸਿੰਘ ਜੀ, ਆਓ ਸਰਪੰਚ ਸਾਹਿਬ, ਸੁਰਿੰਦਰ ਸਿੰਘ ਸਰਪੰਚ ਜੀ। ਆਪਾਂ ਸਾਰੇ ਇੱਥੇ ਹੀ ਖਲੋਤੇ ਰਹੋ। ਸਿਆਲਕਾ ਜੀ, ਮਾੜਾ ਜਿਹਾ ਪਿੱਛੇ ਹੋ ਜਾਓ, ਮੈਨੂੰ ਪਤਾ ਲੱਗਦਾ। ਸਰ, ਇੱਥੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਜੀ। ਆਏ ਸੁਰਿੰਦਰ ਸਿੰਘ ਸਰਪੰਚ ਜੀ। ਯਾਰ ਪਲੀਜ਼, ਆਪਾਂ ਆਓ ਜੀ ਸਰਪੰਚ ਸਾਹਿਬ। ਹੁਣ ਮੈਂ ਖੁਸ਼ੀਪੁਰ ਤੋਂ ਵੀਰ ਅਮਨਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ, ਉਹ ਵੀ ਲਾਗੇ ਆ ਜਾਣ, ਉੱਪਰ ਆ ਜਾਓ। ਆ ਫਿਰ ਮੇਰੇ ਵੀਰਾਂ ਨੂੰ, ਸਟੇਜ ਵਾਲਿਆਂ ਨੂੰ ਬੇਨਤੀ ਯਾਰ, ਹੁਣ ਤੁਸੀਂ ਪਿੱਛੇ ਹੋ ਜਾਓ। ਸਵਰਨਜੀਤ ਸਿੰਘ ਜੀ, ਆਪਾਂ ਜਿਨ੍ਹਾਂ ਨੂੰ ਸ਼ਾਮਲ ਕਰਨਾ ਉਹਨਾਂ ਉੱਪਰ ਬੁਲਾ ਲਈਏ ਪਲੀਜ਼। ਬਾਕੀ ਸਾਰੇ ਸਾਈਡ ਤੋਂ ਜੇ। ਭਾਜੀ ਬਲਦੇਵ, ਸਿਆਲਕਾ ਜੀ, ਪਿਛਲੀ ਕਤਾਰ 'ਚ ਆ ਜਾਓ, ਆਪਾਂ ਸਾਰਿਆਂ ਦੀ ਫੋਟੋ ਕਰਾਵਾਂਗੇ। ਜੇ ਤੁਹਾਡੀ ਨਾ ਹੋਈ ਤਾਂ ਮੈਂ ਵੀ ਨਹੀਂ ਲਵਾਉਂਦਾ, ਤੁਸੀਂ ਫਿਕਰ ਨਾ ਕਰੋ। ਚਲੋ ਸਾਰੇ ਕਰਾਲੀਆਂ ਸਾਹਿਬ, ਉੱਪਰ ਚੜ੍ਹਨਾ ਲੋਕਾਂ ਨੇ ਕਹਿੰਦੀ। ਮੈਂ ਬੰਨੇ ਹੋ ਜਾਣਾ ਜੀ। ਲੰਘੋ ਜੀ।
ਦੇਖੋ ਸਰ, ਸਾਈਡ ਤੇ ਹੋ ਭਾਜੀ।
ਮੈਂ ਬੰਨੇ ਹੋ ਜਾਣਾ ਜੀ, ਤੁਸੀਂ ਨਹੀਂ ਹੋਣਾ। ਆਓ ਇੰਦਰ ਸਿੰਘ ਜੀ।
ਸਾਈਡ ਤੇ ਹੋ ਜਾਓ, ਸਾਈਡ ਤੇ। ਆ ਪਿੱਛੇ ਕਰਾਓ।
ਛਾਂ ਧੱਕ ਦੋ ਸੋਫੇ। ਜਤਿੰਦਰ ਜੀ, ਉੱਤੇ ਆ ਜਾਓ।
ਭਾਜੀ, ਅੰਕਲ ਪਰੇ ਨੂੰ ਹੋ ਜਾਓ।
ਅਮਨ ਜੀ ਆ ਜਾਓ। ਖੁਸ਼ੀਪੁਰ ਵਾਲੇ ਸਰਪੰਚ ਸਾਹਿਬ ਉੱਤੇ ਪਹੁੰਚੋ ਜੀ। ਦਹਿਤਪੁਰ ਤੋਂ ਵੀਰ ਰਵਿੰਦਰਪਾਲ ਸਿੰਘ ਜੀ, ਜਿਹੜੇ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ, ਉਹ ਵੀ ਇੱਥੇ ਪਹੁੰਚਣ ਜੀ। ਬੱਠੂ ਚੱਕ ਤੋਂ ਕਾਂਗਰਸ ਨੂੰ ਛੱਡ ਕੇ ਆਏ, ਉਹ ਵੀ ਪਹੁੰਚੋ ਜੀ। ਪਤਾਲਪੁਰੀ ਤੋਂ ਜਸਪਾਲ ਜੀ, ਰੂਪੋਵਾਲੀ ਖੁਰਦ ਤੋਂ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ।